ਸਿੱਖ ਧਰਮ ਦੀ ਸਭ ਤੋਂ ਛੋਟੀ ਉਮਰ ਦੀ ਸ਼ਹੀਦ ਬੀਬੀ ਹਰਪਾਲ ਕੌਰ, ਜਿਸ ਦੀ ਉਮਰ ਸਿਰਫ 9 ਸਾਲ ਦੀ ਸੀ। ਬੀਬੀ ਹਰਪਾਲ ਕੌਰ ਦੇ ਨਾਲ ਉਹਨਾਂ ਦੇ ਭਰਾ ਦੀ ਵੀ ਸ਼ਹੀਦੀ ਹੋਈ, ਜਿਸ ਦੀ ਉਮਰ ਸਿਰਫ 1.25 ਸਾਲ ਦੀ ਸੀ। ਇਹਨਾਂ ਦੋਹਾਂ ਮਾਸੂਮ ਸਿੱਖ ਬੱਚਿਆਂ ਨੂੰ ਆਪਣੇ ਪਿਤਾ ਦੇ ਦੇਸ਼ ਪਿਆਰ ਦੇ ਚੱਲਦੇ ਹੀ ਸ਼ਹੀਦ ਹੋਣਾ ਪਿਆ ਤੇ ਇਹਨਾਂ ਬੱਚਿਆਂ ਦੀ ਸ਼ਹੀਦੀ ਤੋਂ ਬਾਅਦ ਜਾਗੇ ਲੋਕਾਂ ਨੇ ਜ਼ੁਲਮ ਦੀਆਂ ਜੜ੍ਹਾਂ ਉਖਾੜ ਸੁੱਟੀਆਂ ਸਨ। ਕੌਣ ਸੀ 9 ਸਾਲ ਦੀ ਸ਼ਹੀਦ ਬੀਬੀ ਹਰਪਾਲ ਕੌਰ ਅਤੇ 1.25 ਸਾਲ ਦਾ ਸ਼ਹੀਦ ਬਚਿੱਤਰ ਸਿੰਘ? ਇਹਨਾਂ ਬਾਰੇ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵੇਲੇ ਪੰਜਾਬ ਅੰਗਰੇਜ਼ਾਂ ਦਾ ਗੁਲਾਮ ਸੀ ਅਤੇ ਪੂਰੇ ਭਾਰਤ ਉੱਤੇ ਹੀ ਗੋਰੇ ਰਾਜ ਕਰਦੇ ਸਨ, ਉਸ ਵਕਤ ਡਾਕਟਰ ਗੰਗਾ ਸਿੰਘ ਬ੍ਰਿਟਿਸ਼ ਸਰਕਾਰ ਵਿੱਚ ਇੱਕ ਮੁਲਾਜ਼ਮ ਵਜੋਂ ਨੌਕਰੀ ਕਰਦੇ ਸਨ, ਜੋ ਚਿਰਾਂਟ ਪਿਸ਼ਾਵਰ ਮਿਲਟਰੀ ਡੇਅਰੀ ਫਾਰਮ ਵਿੱਚ ਕੰਮ ਕਰਦੇ ਸਨ। ਬੇਸ਼ੱਕ ਉਹ ਅੰਗਰੇਜ਼ ਸਰਕਾਰ ਦੇ ਨੌਕਰ ਸਨ, ਪਰ ਉਹਨਾਂ ਦਾ ਅਣਖੀਲਾ ਸੁਭਾਅ ਹੋਣ ਕਰਕੇ ਅੰਗਰੇਜ਼ ਅਫਸਰਾਂ ਦਾ ਨਾਜਾਇਜ਼ ਖੁਸ਼ਾਮਦ ਵੀ ਉਹ ਨਹੀਂ ਕਰਦੇ ਸਨ। ਡਾਕਟਰ ਗੰਗਾ ਸਿੰਘ ਨੇ ਇੱਕ ਵਾਰ ਲੈਫਟੀਨੈਂਟ ਬਰਨ ਨੂੰ ਉਸ ਦੀ ਇੱਛਾ ਮੁਤਾਬਕ ਸਲੂਟ ਨਹੀਂ ਕੀਤਾ, ਜਿਸ ਕਾਰਨ ਲੈਫਟੀਨੈਂਟ ਬਰਨ ਨੇ ਡਾਕਟਰ ਗੰਗਾ ਸਿੰਘ ਦੀ ਸ਼ਿਕਾਇਤ ਚਿਰਾਂਟ ਪਿਸ਼ਾਵਰ ਕਮਾਂਡਰ ਵੈਲਸ ਕੋਲ ਲਗਾ ਦਿੱਤੀ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਪਰ ਡਾਕਟਰ ਗੰਗਾ ਸਿੰਘ ਵੱਲੋਂ ਹਾਈ ਕਮਾਂਡ ਕੋਲ ਇਹਨਾਂ ਖੁਦਗਰਜ਼ ਅਤੇ ਆਕੜਖੋਰ ਅਫਸਰਾਂ ਦੀ ਸ਼ਿਕਾਇਤ ਕਰ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਡੇਅਰੀ ਫਾਰਮ ਵਿੱਚ ਆਉਣਾ ਉਹਨਾਂ ਦਾ ਬੰਦ ਕਰਵਾ ਦਿੱਤਾ। ਇਸ ਕਾਰਨ ਇਹ ਸਾਰੇ ਗੋਰੇ ਅਫਸਰ ਹੀ ਡਾਕਟਰ ਗੰਗਾ ਸਿੰਘ ਦੀ ਜਾਨ ਦੇ ਵੈਰੀ ਬਣ ਗਏ। ਇਹ ਸਮਾਂ ਸੀ ਸਾਲ 1930 ਦਾ। ਉਸ ਵਕਤ ਭਾਰਤ ਵਿੱਚ ਮਹਾਤਮਾ ਗਾਂਧੀ ਵੱਲੋਂ ਨਮਕ ਸੱਤਿਆਗ੍ਰਹਿ ਨਾਮ ਦਾ ਇੱਕ ਅੰਦੋਲਨ ਚਲਾਇਆ ਜਾ ਰਿਹਾ ਸੀ। ਇਸ ਅੰਦੋਲਨ ਵਿੱਚ 30 ਅਪ੍ਰੈਲ 1930 ਨੂੰ ਪਿਸ਼ਾਵਰ ਵਿੱਚ ਅੰਧਾ ਧੁੰਦ ਗੋਲੀਆਂ ਚੱਲੀਆਂ ਸਨ। ਗੋਰੀ ਸਰਕਾਰ ਵੱਲੋਂ ਦਫਾ 144 ਲਗਾ ਦਿੱਤੀ ਗਈ ਸੀ। ਥਾਂ ਥਾਂ ਉੱਤੇ ਪੁਲਿਸ ਅੰਗਰੇਜ਼ ਸਿਪਾਹੀਆਂ ਵੱਲੋਂ ਨਾਕੇਬੰਦੀ ਕਰ ਦਿੱਤੀ ਗਈ ਸੀ। ਪਰ ਇਸੇ ਦੌਰਾਨ 31 ਮਈ 1930 ਦਾ ਦਿਨ, ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਆਉਂਦਾ ਹੈ, ਤਾਂ ਉਸ ਵਕਤ ਡਾਕਟਰ ਗੰਗਾ ਸਿੰਘ ਆਪਣੇ ਪਰਿਵਾਰ ਸਮੇਤ ਟਾਂਗੇ ਤੇ ਬੈਠ ਕੇ ਗੁਰਦੁਆਰਾ ਸਾਹਿਬ ਵੱਲ ਰਵਾਨਾ ਹੁੰਦੇ ਹਨ। ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਤੇਜ ਕੌਰ, ਦੋ ਲੜਕੀਆਂ ਹਰਪਾਲ ਕੌਰ ਅਤੇ ਗੁਰਸ਼ਰਨ ਕੌਰ, ਦੋ ਲੜਕੇ ਬਚਿੱਤਰ ਸਿੰਘ ਅਤੇ ਗੁਰਸ਼ਰਨ ਸਿੰਘ ਤੋਂ ਇਲਾਵਾ ਉਹਨਾਂ ਦੀ ਭੈਣ ਦਾ ਪਤੀ ਰਘਬੀਰ ਸਿੰਘ ਅਤੇ ਮਾਮੀ ਲੀਲਾਵੰਤੀ ਸੀ। ਜਿਸ ਵੇਲੇ ਇਹ ਸਾਰੇ ਟਾਂਗੇ ਤੇ ਬੈਠ ਕੇ ਕਬੀਲੇ ਦਰਵਾਜ਼ੇ ਰਾਹੀਂ ਅੰਦਰ ਲੰਘਣ ਲੱਗੇ ਤਾਂ ਉਸ ਵਕਤ ਇਤਫਾਕਨ ਸਹਿਤ ਦਰਵਾਜ਼ੇ ਤੇ ਟਿਕਟ ਦਾ ਇੰਚਾਰਜ ਉਹੀ ਲੈਫਟੀਨੈਂਟ ਬਰਨ ਬੈਠਾ ਸੀ, ਜਿਸ ਦੀ ਸ਼ਿਕਾਇਤ ਡਾਕਟਰ ਗੰਗਾ ਸਿੰਘ ਨੇ ਹਾਈ ਕਮਾਨ ਨੂੰ ਕੀਤੀ ਸੀ ਅਤੇ ਉਸ ਦੇ ਡੇਅਰੀ ਫਾਰਮ ਅੰਦਰ ਉਸ ਦੇ ਆਉਣ ਤੇ ਪਾਬੰਦੀ ਲਗਾਈ ਸੀ। ਲੈਫਟੀਨੈਂਟ ਬਰਨ ਨੇ ਆਪਣੀ ਅੰਦਰ ਦੀ ਰੰਜਿਸ਼ ਨੂੰ ਪੂਰਾ ਕਰਨ ਲਈ ਉਸ ਮੌਕੇ ਗੋਲੀਆਂ ਚਲਾਉਣ ਦਾ ਹੁਕਮ ਦੇ ਦਿੱਤਾ।
ਲੈਫਟੀਨੈਂਟ ਬਰਨ ਦੇ ਇਸ਼ਾਰੇ ਉੱਤੇ ਸਿਪਾਹੀਆਂ ਨੇ ਟਾਂਗੇ ਉੱਤੇ ਅੰਧਾਧੁੰਦ ਗੋਲੀਆਂ ਚਲਾ ਦਿੱਤੀਆਂ। ਇਸ ਗੋਲੀਬਾਰੀ ਵਿੱਚ ਡਾਕਟਰ ਗੰਗਾ ਸਿੰਘ ਦੀ ਧੀ ਬੀਬੀ ਹਰਪਾਲ ਕੌਰ, ਜਿਸ ਦੀ ਉਮਰ 9 ਸਾਲ ਦੀ ਸੀ, ਅਤੇ ਉਹਨਾਂ ਦਾ 1.25 ਸਾਲ ਦਾ ਪੁੱਤਰ ਬਚਿੱਤਰ ਸਿੰਘ ਮੌਕੇ ਉੱਤੇ ਹੀ ਸ਼ਹੀਦ ਹੋ ਗਏ। ਇਸ ਤੋਂ ਬਾਅਦ ਡਾਕਟਰ ਗੰਗਾ ਸਿੰਘ ਨੇ ਇਸ ਭਾਣੇ ਨੂੰ ਬੜੇ ਸਬਰ ਨਾਲ ਮੰਨਿਆ। ਇਹੀ ਉਹ ਸਮਾਂ ਸੀ ਜਦੋਂ ਪੂਰੇ ਦੇਸ਼ ਵਿੱਚ ਗੋਰਿਆਂ ਪ੍ਰਤੀ ਬੜੀ ਨਫ਼ਰਤ ਪੈਦਾ ਹੋ ਚੁੱਕੀ ਸੀ। ਇਸ ਹਾਦਸੇ ਨੇ ਬਲਦੀ ਉੱਤੇ ਤੇਲ ਦਾ ਕੰਮ ਕੀਤਾ। ਇਸ ਘਟਨਾ ਤੋਂ ਬਾਅਦ ਲੋਕਾਂ ਦੇ ਦਿਲਾਂ ਅੰਦਰ ਇਨਕਲਾਬ ਦਾ ਨਵਾਂ ਜਜ਼ਬਾ ਭੜਕ ਉੱਠਿਆ। ਹਾਜੀ ਅਬਦੁਲ ਜਲੀਲ ਦੇ ਉਦਮ ਦੇ ਨਾਲ ਬੱਚਿਆਂ ਦੀਆਂ ਲਾਸ਼ਾਂ ਡਾਕਟਰ ਗੰਗਾ ਸਿੰਘ ਨੂੰ ਸੌਂਪੀਆਂ ਗਈਆਂ। ਡਾਕਟਰ ਗੰਗਾ ਸਿੰਘ ਨੇ ਆਪ ਬੜੇ ਦਰਦਨਾਕ ਸ਼ਬਦਾਂ ਦੇ ਨਾਲ ਆਪਣੇ ਬੱਚਿਆਂ ਦੀ ਅੰਤਿਮ ਅਰਦਾਸ ਕੀਤੀ। ਹਜ਼ਾਰਾਂ ਦੀ ਭੀੜ ਉੱਥੇ ਮੌਜੂਦ ਸੀ। ਇਹ ਅੰਗਰੇਜ਼ ਸਰਕਾਰ ਦੀ ਦਰਿੰਦਗੀ ਦਾ ਸਭ ਤੋਂ ਵੱਡਾ ਨਮੂਨਾ ਸੀ ਅਤੇ ਇੱਕ ਐਸੀ ਤਸਵੀਰ ਸੀ ਜੋ ਲੋਕਾਂ ਦੇ ਸਾਹਮਣੇ ਆਈ। ਜਿਸ ਵੇਲੇ ਅਰਥੀ ਦਾ ਜਲੂਸ ਬੜੇ ਸ਼ੋਕਮਈ ਮਾਹੌਲ ਦੇ ਵਿੱਚ ਅੱਗੇ ਵਧ ਰਿਹਾ ਸੀ, ਤਾਂ ਸਾਹਮਣਿਓਂ ਗੋਰਿਆਂ ਦੀ ਪਲਟਨ ਨੇ ਸਿੱਧੀਆਂ ਇਹਨਾਂ ਲੋਕਾਂ ਉੱਤੇ ਫਿਰ ਦੁਬਾਰਾ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ 11 ਲੋਕ ਮਾਰੇ ਗਏ ਅਤੇ ਕਰੀਬ 50 ਲੋਕ ਗੰਭੀਰ ਜ਼ਖਮੀ ਹੋਏ। ਜਿਨ੍ਹਾਂ ਲੋਕਾਂ ਨੇ ਬੱਚਿਆਂ ਦੀ ਅਰਥੀ ਚੁੱਕੀ ਸੀ, ਜਦੋਂ ਉਹਨਾਂ ਨੂੰ ਵੀ ਗੋਲੀਆਂ ਵੱਜੀਆਂ ਤਾਂ ਬੱਚਿਆਂ ਦੀਆਂ ਲਾਸ਼ਾਂ ਧਰਤੀ ਤੇ ਡਿੱਗ ਪਈਆਂ। ਇਹ ਸਾਰੇ ਹਾਦਸੇ ਤੋਂ ਬਾਅਦ ਲੋਕਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਭੜਕ ਉੱਠਿਆ। ਥਾਂ-ਥਾਂ ਪ੍ਰਦਰਸ਼ਨ ਹੋਣ ਲੱਗੇ। ਮਾਹੌਲ ਨੂੰ ਠੰਡਾ ਕਰਨ ਲਈ ਚੀਫ ਕਮਿਸ਼ਨਰ ਨੇ ਡਾਕਟਰ ਗੰਗਾ ਸਿੰਘ ਨੂੰ ਮਿਲਣ ਲਈ ਕਿਹਾ, ਪਰ ਡਾਕਟਰ ਗੰਗਾ ਸਿੰਘ ਨੇ ਜਾਣ ਤੋਂ ਮਨ੍ਹਾ ਕਰ ਦਿੱਤਾ। ਲੋਕਾਂ ਨੂੰ ਸ਼ਾਂਤ ਕਰਨ ਲਈ ਅੰਗਰੇਜ਼ ਸਰਕਾਰ ਨੇ ਬੱਚਿਆਂ ਦੀ ਯਾਦ ਵਿੱਚ ਖਾਲਸਾ ਕਾਲਜ ਬਣਾਉਣ ਦੀ ਪੇਸ਼ਕਸ਼ ਵੀ ਕੀਤੀ, ਪਰ ਡਾਕਟਰ ਗੰਗਾ ਸਿੰਘ ਨੇ ਆਪਣੇ ਬੱਚਿਆਂ ਦੀ ਸ਼ਹਾਦਤ ਦੇ ਬਦਲੇ ਕੋਈ ਵੀ ਮੁਆਵਜ਼ਾ ਲੈਣ ਤੋਂ ਇਨਕਾਰ ਕਰ ਦਿੱਤਾ। ਹਰਪਾਲ ਕੌਰ ਅਤੇ ਬਚਿੱਤਰ ਸਿੰਘ ਦੀ ਸ਼ਹਾਦਤ ਨੇ ਅੰਗਰੇਜ਼ ਸਰਕਾਰ ਵਿਰੁੱਧ ਦੇਸ਼ ਦੇ ਲੋਕਾਂ ਵਿੱਚ ਇੰਨੀ ਨਫ਼ਰਤ ਪੈਦਾ ਕਰ ਦਿੱਤੀ ਕਿ ਸਰਕਾਰ ਨੇ ਇਹ ਹਾਸੋਹੀਣਾ ਬਹਾਨਾ ਬਣਾਇਆ ਕਿ ਇਹ ਹਾਦਸਾ ਇਤਫਾਕਨ ਬੰਦੂਕ ਸਾਫ਼ ਕਰਦਿਆਂ ਵਾਪਰਿਆ ਹੋਵੇਗਾ। ਇਹਨਾਂ ਬੱਚਿਆਂ ਦੀ ਸ਼ਹਾਦਤ ਦੇ ਨਾਲ ਸਰਹੰਦ ਵਿੱਚ ਆਜ਼ਾਦੀ ਦੀ ਲੜਾਈ ਲੜ ਰਹੇ ਕੌਮੀ ਪਰਵਾਨਿਆਂ ਉੱਤੇ ਵੀ ਬਹੁਤ ਡੂੰਘਾ ਅਸਰ ਹੋਇਆ। ਇਸ ਤਰ੍ਹਾਂ ਇਹਨਾਂ ਦੋਹਾਂ ਬੱਚਿਆਂ ਦੀ ਸ਼ਹਾਦਤ ਨੇ ਭਾਰਤ ਵਿੱਚੋਂ ਅੰਗਰੇਜ਼ ਸਰਕਾਰ ਦੀਆਂ ਨੀਹਾਂ ਉਖਾੜਨ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ। ਇਹ ਸੀ ਸ਼ਹਾਦਤ ਦੀ ਦਾਸਤਾਨ 9 ਸਾਲ ਦੀ ਹਰਪਾਲ ਕੌਰ ਅਤੇ 1.25 ਸਾਲ ਦੇ ਬਚਿੱਤਰ ਸਿੰਘ ਦੀ। ਅੱਜ ਸਾਨੂੰ ਲੋੜ ਹੈ ਕਿ ਅਸੀਂ ਇਤਿਹਾਸ ਦੇ ਉਹਨਾਂ ਅਣਛੂਹੇ ਪੰਨਿਆਂ ਤੋਂ ਜਾਣੂ ਹੋ ਕੇ ਆਪਣੇ ਬੱਚਿਆਂ ਦੇ ਅੰਦਰ ਵੀ ਇਨਸਾਫ ਦੀ ਉਹ ਰੂਹ ਫੂਕੀਏ, ਤਾਂ ਕਿ ਉਹ ਵੀ ਸੱਚਾਈ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣ। ਇਤਿਹਾਸ ਸਾਨੂੰ ਸੱਚ ਅਤੇ ਝੂਠ ਵਿੱਚ ਫਰਕ ਕਰਨਾ ਸਿਖਾਉਂਦਾ ਹੈ।
ਅੱਜ ਸਾਨੂੰ ਸਭ ਨੂੰ ਹੀ ਲੋੜ ਹੈ ਕਿ ਆਪਣੇ ਕੌਮੀ ਹੱਕਾਂ ਲਈ ਉੱਠ ਕੇ ਖੜ੍ਹੇ ਹੋਈਏ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।